ਸੋਸ਼ਲ ਮੀਡੀਆ ਦੇ ਉੱਤੇ ਹੁਣ ਤੱਕ ਸੁਖਬੀਰ ਸਿੰਘ ਬਾਦਲ ਦਾ ਰੱਜ ਕੇ ਮਜ਼ਾਕ ਬਣਾਇਆ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਬੋਲਣ ਲੱਗਿਆਂ ਭੋਰਾ ਨਹੀਂ ਸੋਚਦੇ। ਇੱਥੋਂ ਤੱਕ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਸੁੱਤੇ ਸੁੱਤੇ ਗੱਲਾਂ ਕਰ ਗਏ ਨੇ। ਇੱਥੋਂ ਤੱਕ ਕਿਹਾ ਗਿਆ ਕਿ ਬਗੈਰ ਸਲਾਹ ਕੀਤੇ ਸੁਖਬੀਰ ਸਿੰਘ ਬਾਦਲ ਕੁਝ ਵੀ ਬੋਲ ਜਾਂਦੇ ਨੇ। ਟਰੋਲ ਕਰਨ ਦੀ ਕੋਈ ਸੀਮਾ ਨਹੀਂ ਛੱਡੀ ਗਈ। ਪਰ ਹੁਣ ਇੱਕ ਇਹੋ ਜਿਹਾ ਬਿਆਨ ਬੀਬੀ ਹਰਸਿਮਰਤ ਕੌਰ ਬਾਦਲ, ਉਹਨਾਂ ਦੇ ਧਰਮ ਪਤਨੀ, ਦੇ ਗਏ, ਜਿਸ ਤੋਂ ਬਾਅਦ ਹੁਣ ਸ਼ਾਇਦ ਇਹ ਸਵਾਲ ਉਹਨਾਂ ਤੇ ਖੜਾ ਹੋਣ ਲੱਗ ਗਿਆ ਕਿ ਸ਼ਾਇਦ ਬੀਬੀ ਹਰਸਿਮਰਤ ਕੌਰ ਬਾਦਲ ਇਹਨਾਂ ਚੋਣਾਂ ਦੇ ਵਿੱਚ ਸਲਾਹ ਕਰਕੇ ਬਿਆਨ ਨਹੀਂ ਦੇ ਰਹੇ। ਸੁਖਬੀਰ ਸਿੰਘ ਬਾਦਲ ਨੇ ਉਮੀਦਵਾਰ ਐਲਾਨੇ ਸਨ ਤਾਂ ਚੰਡੀਗੜ੍ਹੋਂ ਵੀ ਉਮੀਦਵਾਰ ਐਲਾਨਿਆ ਸੀ, ਜਿਸ ਦੇ ਨਾਲ ਉਮੀਦਵਾਰਾਂ ਦੀ ਗਿਣਤੀ ਚੌਦਾਂ ਹੋ ਗਈ ਸੀ। ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਚੋਣ ਜਿੱਤਾਂਗੇ। ਫਿਰ ਲੱਗਦਾ ਬੀਬੀ ਹਰਸਿਮਰਤ ਕੌਰ ਬਾਦਲ ਆਪ ਹੀ ਇੱਕ ਸੀਟ ਤੋਂ ਚੋਣ ਨਹੀਂ ਜਿੱਤਣਾ ਚਾਹੁੰਦੇ, ਜਿਸ ਵਾਸਤੇ ਉਹਨਾਂ ਨੇ ਚੌਦਾਂ ਹਲਕਿਆਂ ਦਾ ਜ਼ਿਕਰ ਹੀ ਨਹੀਂ ਕੀਤਾ। ਉਹਨਾਂ ਨੇ ਤੇਰਾਂ ਸੀਟਾਂ ਤੋਂ ਚੋਣ ਜਿੱਤਣ ਦਾ ਗੱਲ ਕਹਿ ਕੇ ਤੇ ਉਹ ਤੁਰਦੇ ਬਣੇ। ਖੈਰ, ਆਪਣੇ ਆਪ 'ਚ ਵਿਚਾਰ ਦਾ ਵਿਸ਼ਾ ਹੈ। ਇੱਕ ਇਹੋ ਜਿਹੀ ਪਾਰਟੀ ਜਿਹੜੀ ਆਪਣੇ ਆਪ ਨੂੰ ਸਥਾਪਿਤ ਕਰ ਰਹੀ ਹੈ, ਇੱਕ ਇਹੋ ਜਿਹੀ ਪਾਰਟੀ ਜਿਹੜੀ ਆਪਣੇ ਆਪ ਨੂੰ ਦੁਬਾਰਾ ਉਤਾਂਹ ਵੱਲ ਨੂੰ ਧੱਕ ਰਹੀ ਹੈ, ਉਸ ਪਾਰਟੀ ਵਾਸਤੇ ਤਾਂ ਕੱਲਾ ਕੱਲਾ ਕਦਮ ਫੂਕ ਫੂਕ ਕੇ ਰੱਖਣਾ ਚਾਹੀਦਾ। ਜਿਵੇਂ ਉਹ ਕਹਾਵਤ ਕਹਿੰਦੀ ਹੈ ਕਿ ਦੁੱਧ ਦਾ ਜਲਿਆ ਚਾਹ ਵੀ ਫੂਕ ਫੂਕ ਕੇ ਪੀਂਦਾ। ਪਰ ਇਹੋ ਜਿਹੀ ਸਥਿਤੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਇਹੋ ਜਿਹੀ ਗੱਲ ਕਰ ਦਿੰਦੇ ਨੇ, ਆਪਣੇ ਆਪ 'ਚ ਸਵਾਲ ਖੜਦੇ ਨੇ ਕਿ ਕੀ ਦੋਵੇਂ ਇੱਕ ਦੂਸਰੇ ਨਾਲ ਸਲਾਹ ਨਹੀਂ ਕਰਦੇ? ਇੱਕ ਜਣਾ ਉਮੀਦਵਾਰ ਐਲਾਨ ਦਿੰਦਾ ਆ, ਚੰਡੀਗੜ੍ਹੋਂ ਵੀ ਉਮੀਦਵਾਰ ਐਲਾਨ ਦਿੱਤਾ, ਜਿਸ ਦੇ ਨਾਲ ਗਿਣਤੀ ਚੌਦਾਂ ਹੋ ਗਈ। ਬੀਬੀ ਜੀ ਕਹਿੰਦੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤਾਂਗੇ, ਤਾਂ ਕੀ ਇੱਕ ਉਮੀਦਵਾਰ ਆਪ ਹੀ ਨਹੀਂ ਜਿਤਾਉਣਾ? ਖੈਰ, ਇਹ ਗੱਲਾਂ ਇੱਕ ਪਾਸੇ ਰੱਖਦੇ ਹਾਂ, ਬਦਲਾਅ ਦੀ ਗੱਲ ਕਰਦੇ ਨੇ ਬੀਬੀ ਹਰਸਿਮਰਤ ਕੌਰ ਬਾਦਲ, ਕਹਿੰਦੇ ਕਿ ਬਦਲਾਅ ਲੈ ਕੇ ਆਓ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ। ਬਦਲਾਅ ਦੀਆਂ ਤਸਵੀਰਾਂ ਤਾਂ ਲੰਘੇ ਕੱਲ ਬਠਿੰਡਾ ਦੇ ਰਿਜ਼ੋਰਟ 'ਚ ਦਿਖ ਗਈਆਂ, ਜਦੋਂ ਅੰਨ੍ਹੇਵਾਹ ਕੁਰਸੀਆਂ ਇੱਕ ਦੂਸਰੇ ਦੇ ਉੱਤੇ ਸਿੱਟੀਆਂ ਗਈਆਂ। ਲੱਗਦਾ ਬੀਬੀ ਜੀ ਇਹੀ ਬਦਲਾਅ ਆ ਜਿਹੜੀ ਗੱਲ ਤੁਸੀਂ ਕਰਦੇ ਪਏ ਹੋ। ਬਦਲਾਅ ਸਾਫ਼ ਪੇਸ਼ ਆਇਆ ਜਦੋਂ ਅਕਾਲੀ ਲੀਡਰ ਆਪਸ 'ਚ ਹੀ ਲੜ ਪਏ, ਆਪਸ 'ਚ ਇੱਕ ਦੂਸਰੇ ਉੱਤੇ ਵਗਾਹ ਵਗਾਹ ਕੁਰਸੀਆਂ ਮਾਰਨ ਲੱਗੇ। ਬੀਬੀ ਹਰਸਿਮਰਤ ਕੌਰ ਬਾਦਲ ਨੂੰ ਉੱਥੇ ਆਪਣੀ ਸਪੀਚ ਕੱਟ ਸ਼ਾਰਟ ਕਰਨੀ ਪੈ ਗਈ ਔਰ ਸਪੀਚ ਸਪੀਚ ਕੱਟ ਸ਼ਾਰਟ ਕਰਕੇ ਬੀਬੀ ਉੱਥੋਂ ਤੁਰਦੇ ਬਣੇ। ਇਹ ਸਾਰੀਆਂ ਚੀਜ਼ਾਂ ਸੁਰਖੀਆਂ ਦਾ ਹਿੱਸਾ ਬਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਜ਼ਰੂਰ ਖੜਦੇ ਨੇ, ਪਰ ਆਉਂਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਲੈ ਕੇ ਕੀ ਆਵੇਗਾ, ਵੱਡਾ ਸਵਾਲ ਤਾਂ ਇਹ ਹੈ। ਖੈਰ, ਬੀਬੀ ਹਰਸਿਮਰਤ ਕੌਰ ਬਾਦਲ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ। ਆਹ ਠਾਠਾ ਮਾਰਦਾ ਹੋਇਆ ਕੱਢ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ ਸੱਤ ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬਾਕੀ ਜਿੰਨੇ ਇਹ ਬਰਸਾਤੀ ਮੇਂਢਕ ਨਿਕਲ ਕੇ ਆਏ ਨੇ, ਫਸਲੀ ਬਟੇਰ ਆਏ ਨੇ, ਇਹ ਪੰਦਰਾਂ ਸਾਲ ਪਹਿਲੇ ਵੀ ਜਿਹੜੇ ਜਿਹੜੇ ਆਂਦੇ ਸੀ, ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ। ਇਹ ਨੌਜਵਾਨ ਵੀ ਸਮਝ ਗਏ ਨੇ ਤੇ ਬਠਿੰਡੇ ਪਾਰਲੀਮੈਂਟ ਦਾ ਹਰੇਕ ਇਨਸਾਨ ਵੀ ਸਮਝ ਗਿਆ। ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ। ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ। ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਉਣ ਦੀ ਲੋੜ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਨਕਲੀ ਬਦਲਾਵ ਤੁਸੀਂ ਢਾਈ ਸਾਲਾਂ 'ਚ ਦੇਖ ਲਿਆ, ਜਿਹੜਾ ਗੱਲਾਂ ਵਿੱਚ ਬਦਲਾਵ ਸੀ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ ਤੇਰਾਂ ਦੀ ਤੇਰਾਂ ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ। ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ ਸੱਤ ਸਾਲਾਂ 'ਚ ਸਾਡੇ ਪੰਜਾਬ ਨੂੰ, ਕੁਝ ਬਚਣਾ ਨਹੀਂ ਹੈਗਾ। ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਹਾਂ। ਇਹਨਾਂ ਦੇ ਝੂਠ ਤੋਂ ਬਚੀਏ, ਬਹੁਤ ਝੂਠ ਹੋ ਗਿਆ, ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ, ਹੁਣ ਕਮਰ ਕੱਸ ਲਓ। ਮੈਂ ਵਾਅਦਾ ਤੁਹਾਨੂੰ ਕਰਦੀ ਹਾਂ, ਉਸ ਤਕੜੀ ਨੂੰ ਕਾਮਯਾਬ ਕਰੋ, ਲੈ ਕੇ ਆਓ ਤਕੜੀ ਦੀ ਸਰਕਾਰ, ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ।
Subscribe to One India channel and never miss an update.